ਹਾਂਜੀ ਬਾਈ ਜੀ, ਆਹ ਮੈਸੀ ਆ ਟਰੈਕਟਰ, ਪ੍ਰੀਤ ਵਾਲਿਆਂ ਦਾ ਟਰੈਕਟਰ ਹੈਗਾ। ਇਹਦਾ ਵੀ ਨਵਾਂ ਸਾਰਾ ਕੁਝ ਵਧੀਆ। ਇਹ 2020 ਮਾਡਲ ਹੈਗਾ, 4,25,000 ਦਾ ਮਾਡਲ ਹੈਗਾ। ਅੰਦਰ ਇਹ Barnala Tractor Mandi ਚ ਇਹ ਸਾਰਾ ਕੁਝ ਐਨ ਘੈਂਟ ਗੱਲਬਾਤ ਆ, ਸਾਫ਼ ਪਿਆ ਸਾਰਾ ਕੁਝ। ਇੰਜਨ ਪੱਖੋਂ ਵੀ ਪੂਰਾ ਘੈਂਟ ਹੈਗਾ ਤੇ ਫਰਸ਼ ਫੁਰਸ਼ ਵੀ ਵਧੀਆ ਸਾਫ਼ ਹੈਗਾ। ਲਾਈਟਿੰਗ ਲੂਟਿੰਗ ਦਾ ਵੀ, ਟਾਇਰਾਂ ਟੂਰਾਂ ਦਾ ਵੀ ਸਾਰਾ ਹੱਲ, ਨਵੇਂ ਟਾਇਰ ਨੇ ਜਮਾ। ਇੰਜਨ ਉਂਜਨ ਪੱਖੋਂ, ਸੀਟ ਵੱਲੋਂ ਸਾਰਾ ਕੁਝ, ਪਾਵਰ ਕਲੱਚ ਹੈਗਾ, ਸਾਰਾ ਕੁਝ ਹੀ ਮਤਲਬ ਕਿ ਦੇਖ ਲਓ ਤੁਸੀਂ। ਛਤਰੀ ਨਾਲ ਦੀ ਹੈਗੀ। ਪ੍ਰੀਤ ਏਜੰਸੀ ਵਾਲਿਆਂ ਦਾ ਟਰੈਕਟਰ ਹੈਗਾ। ਇਹਨਾਂ ਨੇ ਇਹ ਟਰੈਕਟਰ ਸੇਲ ਕੀਤਾ ਹੈਗਾ। 2022 20 ਮਾਡਲ ਹੈਗਾ, 4,25,000 ਟਰੈਕਟਰ ਪ੍ਰੀਤ ਏਜੰਸੀ ਵਾਲਾ। ਇੱਕ ਆਹ ਤੇ ਬਈ ਮੈਸੀ ਨੌ ਮਾਡਲ ਵਾਲਾ, 95,000 ਆ, 9500 ਸਵਰਾਜ ਲਿਖਿਆ ਹੈਗਾ ਸਮਾਜ। ਆਹ ਟਰੈਕਟਰ ਦੇਖੋ ਬਈ, ਪੂਰੇ ਵਧੀਆ ਹਾਲਤ ਦੇ ਵਿੱਚ ਹੈਗਾ। ਓਪਨ ਛਤਰੀ ਹੈਗੀ, ਟਾਇਰ ਟੂਰ ਵਧੀਆ ਨੇ, ਲਾਈਟਾਂ ਲੂਟਾਂ ਵਧੀਆ ਨੇ, ਨਾਲ ਦਾ ਸਾਰਾ ਕੁਝ, ਸਾਰਾ ਕੁਝ ਨਾਲ ਦਾ ਹੈਗਾ। ਇੰਜਨ ਪੱਖੋਂ ਸਾਰਾ ਕੁਝ ਘੈਂਟ ਹੈਗਾ, ਨਵਾਂ ਹੈਗਾ ਸਾਰਾ ਕੁਝ। ਦੇਖੋ ਬਾਈ ਜੀ, ਇੰਜਨ ਉਂਜਨ ਘੈਂਟ, ਚਾਦਰਾਂ ਚੂਦਰਾਂ ਵਿਛਾਈਆਂ ਹੋਈਆਂ ਨੇ, ਸਾਰਾ ਕੁਝ ਫਰਸ਼ ਫੁਰਸ਼ ਦਾ। ਤੇ ਇੰਜਨ ਦੇਖੋ ਬਾਈ ਤੁਸੀਂ, ਇੰਜਨ ਵੱਲੋਂ ਸੀਲਾਂ ਸੂਲਾਂ ਪੂਰੀਆਂ ਕਾਇਮ ਨੇ। ਲਓ ਜੀ, ਨਾਲ ਦਾ ਸਿੱਧੂ ਮੂਸੇਵਾਲਾ ਲੱਗਿਆ ਹੋਇਆ ਤੇ ਠੀਕ ਹੈ। 2021 ਮਾਡਲ ਆ, 6,70,000 ਦਾ ਟਰੈਕਟਰ ਹੈਗਾ। ਸੀਲਾਂ ਸੂਲਾਂ ਪੱਖੋਂ, ਪਾਈਪਾਂ ਪੂਪਾਂ ਪੱਖੋਂ ਤੇ ਆਪਣਾ ਜਿਹੜਾ ਆਹ ਹੁੰਦਾ ਫਰਸ਼ ਵਗੈਰਾ ਸਾਰਾ ਕੁਝ ਨਾਲ ਦਾ ਹੀ ਹੈ। ਦੇਖੋ ਸਾਰਾ ਕੁਝ, ਟਾਇਰ ਟੂਰ ਵਧੀਆ ਨੇ ਪਾਏ ਹੋਏ ਨੇ ਨਾਲ ਦੇ। ਟਾਇਰ ਦੇਖੋ ਇਹਦੇ, MRF ਦੇ ਟਾਇਰ ਨੇ ਨਾ, ਹਾਂ MRF ਦੇ ਟਾਇਰ ਨੇ ਉਗਣ ਦੇ, ਇਹਦੇ ਵੀ ਨਾਲ ਦੇ ਟਾਇਰ ਨੇ। ਵੀਡੀਓ ਚੰਗੀ ਲੱਗੀ ਤਾਂ ਵੀਰ ਬਣ ਕੇ ਸ਼ੇਅਰ ਕਰ ਦਿਓ। ਇੱਕ ਸੋਨਾਲੀਕਾ ਤੇ ਨਵੇਂ ਨਿਊ ਮਾਡਲ ਹੈਗਾ, 2018 ਮਾਡਲ ਆ, 5,45,000 ਦਾ ਟਰੈਕਟਰ ਆ। ਨਾਲ ਦਾ ਇਹਦਾ ਬੰਪਰ ਉਂਪਰ ਇਹਦੇ ਨਾਲ ਦੇ ਨੇ ਸਾਰਾ ਕੁਝ। ਦੇਖ ਲਓ, ਛਤਰੀ ਸੁਤਰੀ ਨਾਲ ਲਿਖਿਆ, ਸਤਿਗੁਰ ਤੇਰੀ ਓਟ ਆ ਗਈ, ਸਾਰਾ ਕੁਝ ਲਿਖਿਆ। ਮਤਲਬ ਕਿ ਟਾਇਰ ਟੂਰ ਵਧੀਆ ਲੱਗੇ ਨੇ, MRF ਦੇ ਟਾਇਰ ਨੇ। ਫਰਸ਼ ਵੱਲੋਂ ਸਾਰਾ ਕੁਝ ਘੈਂਟ ਸਾਫ਼ ਫੁੱਲ ਹੈਗਾ। ਇੰਜਨ ਪੱਖੋਂ ਵੀ ਪੂਰਾ ਸਿਰਾ ਹੈਗਾ। ਇੰਜਨ ਉਂਜਨ ਦੇਖੋ ਬਾਈ, ਇੰਜਨ ਪੱਖੋਂ ਸੀਲਾਂ ਸੂਲਾਂ ਪੂਰੀਆਂ ਕਾਇਮ ਨੇ। ਬਰਨਾਲੇ ਟਰੈਕਟਰ ਮੰਡੀ 'ਚ ਦੇਖੋ ਬਾਈ ਜੀ, 2018 ਮਾਡਲ ਸੋਨਾਲੀਕਾ ਦਾ ਟਰੈਕਟਰ ਹੈ। ਗੱਲਬਾਤ ਸਿਰਾ ਦੀ ਟਰੈਕਟਰ ਟੂਰ ਦੀ ਐਂਡ ਘੈਂਟ ਆ, ਫਰਸ਼ ਵੱਲਾ ਸਾਰਾ ਕੁਝ ਸਹੀ ਹੈਗਾ। ਠੀਕ ਆ ਬਾਈ ਜੀ। ਇੰਜਨ ਉਂਜਨ ਪੱਖੋਂ ਵੀ ਦੇਖ ਲਓ ਬਾਈ, ਸੀਲਾਂ ਬੂਲਾਂ ਪੂਰੀਆਂ ਸਾਫ਼ ਨੇ। ਟਾਇਰ ਟੂਰ ਸਾਰਾ ਕੁਝ ਦੇਖ ਲਓ, ਨਾਲ ਦੀ ਛਤਰੀ ਹੈਗੀ, ਐਂਡ ਘੈਂਟ ਗੱਲਬਾਤ ਹੈਗੀ। ਦੇਖੋ ਬਾਈ ਜੀ, ਇੱਕ ਆਹ ਖੜਾ ਬਈ ਹੋਲੈਂਡ, ਇਹ ਵੀ 3630, ਇਹਦਾ ਵੀ ਇਹੀ ਹਾਲ ਹੈਗੀ, ਵਧੀਆ ਹਾਲਤ 'ਚ, ਓਪਨ ਛਤਰੀ ਹੈਗੀ। ਠੀਕ ਹੈ, ਨਿਊ ਹੋਲੈਂਡ ਹੈਗਾ, ਪੰਜਾਬ ਦਾ ਨੰਬਰ ਹੈਗਾ, ਵਧੀਆ 3630। ਇੰਜਨ ਉਂਜਨ ਪੱਖੋਂ ਵੀ ਪੂਰਾ ਵਧੀਆ ਹੈਗਾ, ਸੀਲਾਂ ਸੂਲਾਂ ਵਧੀਆ ਸਾਫ਼ ਨੇ, ਫਰਸ਼ ਵਗੈਰਾ ਵੀ ਸਾਫ਼ ਨੇ। ਤੇ ਦੇਖੋ ਬਾਈ, ਰੇਟ ਰੂਟ ਆਪਾਂ ਇਹਦਾ ਦੇਖ ਲੈਂਦੇ ਹਾਂ, ਰੇਟ ਇਹ 'ਤੇ ਲਿਖਿਆ ਹੀ ਹੋਊਗਾ। 5,45,000, 2015 ਮਾਡਲ ਆ। ਦੇਖੋ ਬਾਈ, ਟਾਇਰ ਟੂਰ ਦੇਖ ਲਓ ਬਾਈ, BKT ਦੇ ਟਾਇਰ ਨੇ, ਐਨ ਘੈਂਟ ਗੱਲਬਾਤ ਆ ਸਿਰਾ ਸਿਰਾ। ਦੇਖੋ, Swaraj 747, 2024 ਤੇ ਨਵਾਂ ਮਾਡਲ ਆ, 6,07,000, 70,000 ਦਾ। ਲਓ ਜੀ, ਜਮਾ ਨਿਊ ਮਾਡਲ, ਨਵਾਂ ਦਾ ਟਰੈਕਟਰ ਹੈਗਾ। ਮਹੀਨਾ ਕੁ ਹੋਇਆ ਆਏ ਨੂੰ। ਦੇਖੋ ਬਾਈ ਜੀ, ਸਾਰਾ ਕੁਝ ਨਵਾਂ ਹੈ, ਮੰਨ ਲਓ ਕੁਝ ਵੀ ਨਹੀਂ, ਮਹੀਨਾ 2 ਮਹੀਨੇ ਆਏ ਹੋਏ ਨੇ ਟਰੈਕਟਰ ਨੂੰ। ਦੇਖ, ਜਮਾ ਨਵਾਂ ਟਰੈਕਟਰ ਆ ਬਾਈ, ਛਤਰੀ ਛੁਤਰੀ ਨਾਲ ਦੀ ਹੈਗੀ, ਟਾਇਰ ਵੀ ਨਾਲ ਦੇ ਨੇ, ਸਾਰਾ ਕੁਝ। ਇੰਜਨ ਪੱਖੋਂ ਤੁਸੀਂ ਦੇਖ ਹੀ ਲਓ, ਸਾਫ਼ ਆ ਇੰਜਨ ਹੈਗਾ, ਸਲੈਂਸਰ ਵਗੈਰਾ ਸਾਰਾ ਕੁਝ, ਸਾਰਾ ਕੁਝ ਨਾਲ ਦੀ ਆ ਬਾਈ। ਦੇਖੋ ਜੀ, ਸਵਰਾਜ ਹਾਲੇ ਫਾਰ ਵੀ ਨਹੀਂ ਤਾਰਿਆ, ਮਹੀਨਾ ਡੇਢ ਮਹੀਨੇ ਹੀ ਹੋਇਆ ਟਰੈਕਟਰ ਨੂੰ। ਦੇਖੋ ਸਲੈਂਸਰ ਪੱਖੋਂ ਵੀ ਦੇਖੋ ਬਾਈ, ਮੱਚ ਰਹੇ ਨੇ ਲੋਕ ਕਹਿੰਦੇ ਸਾਲੇ, ਮੇਰੇ ਸਾਲੇ। ਦੇਖੋ ਬਾਈ। ਹਾਂਜੀ ਬਾਈ, ਇੱਕ ਟਰੈਕਟਰ ਹੈਗਾ, ਪਾਵਰ ਟਰੈਕ ਟਰੈਕਟਰ ਆ ਵੀਰੇ, ਹਨਾ। ਮਾਡਲ 2009 ਹੈਗਾ, 2,60,000 ਰੁਪਏ ਰੇਟ ਹੈਗਾ। ਟਰੈਕਟਰ ਦੀ ਮਤਲਬ ਕਿ ਵਧੀਆ ਹਾਲਤ ਪਈ ਆ, ਸਾਫ਼ ਹਾਲਤ ਹੈਗੀ, ਇੰਜਨ ਪੱਖੋਂ ਵੀ ਪੂਰਾ ਵਧੀਆ ਟਰੈਕਟਰ ਹੈ ਨਾ। ਜੇ ਕਿਸੇ ਨੇ ਮਤਲਬ ਲੈਣਾ ਹੋਇਆ, ਮਤਲਬ ਬਾਈ ਦਾ, ਤੁਹਾਨੂੰ ਬਾਈ ਨਾਲ ਗੱਲਬਾਤ ਕਰਾਂਗੇ। ਸਾਰਾ ਕੁਝ ਗੱਲਬਾਤ ਸਿਰਾ ਗਈ ਟਰੈਕਟਰ ਦੀ, ਐਨ ਘੈਂਟ ਗੱਲਬਾਤ ਹੈਗੀ ਨਾ। ਬਾਕੀ ਆ ਫਰਸ਼ ਫੁਰਸ਼ ਦੇਖ ਲਓ, ਜਿਹੜੇ ਵੀ ਕੀ ਆਪਣਾ ਜ਼ਰੂਰੀ ਹੈਗੀ, ਠੀਕ ਆ, ਉਹਦੇ ਨਾਲ ਮਤਲਬ ਕਿ ਸੰਪਰਕ ਕਰ ਸਕਦੇ। ਦੇਖੋ ਆ ਸਾਰਾ ਕੁਝ ਵਧੀਆ, ਛਤਰੀ ਛੁਤਰੀ ਐਨ ਨਾਲ ਦੀ ਹੈਗੀ, ਸਾਰਾ ਕੁਝ ਐਨ ਵੀ ਠੀਕ ਹਾਲਤ ਵਿੱਚ ਹੈਗਾ। ਜੇ ਕਿਸੇ ਨੇ ਲੈਣਾ ਵੀ ਹੋਇਆ ਹੈਗਾ, ਵਧੀਆ ਟਾਇਰ ਟੂਰ ਦੀ ਮਤਲਬ ਕਿ ਅੱਧ ਤੋਂ ਤੀਜਾ ਹਿੱਸਾ ਟਾਇਰਾਂ ਦਾ ਪਿਆ ਹੈਗਾ। ਆ ਬੈਟਰੀ ਬੂਟਰੀ ਦੇਖ ਲਓ, ਬਾਕੀ ਆ ਇੰਜਨ ਉਂਜਨ ਸਾਰੇ ਪੱਖੋਂ ਜਮਾ ਸਹੀ ਹੈਗਾ। ਟਾਇਰ ਮੂਹਰਲੇ ਵੀ ਦੇਖ ਲਓ, ਠੀਕ ਹੈ। ਇੰਜਨ ਕਿਵੇਂ ਜੀ? ਖੜ ਜਾ ਇੱਕ ਮਿੰਟ ਜੀ। ਆ ਟਰੈਕਟਰ ਦੇ ਇੰਜਨ ਪੱਖੋਂ ਵਧੀਆ ਸਾਫ਼ ਪਿਆ ਹੈਗਾ। ਜੇ ਕਿਸੇ ਨੇ ਮਤਲਬ ਕੋਈ ਵੀ ਬੰਦਾ ਕੋਈ ਘੱਟ ਖਰਚੇ 'ਚ ਲੈਣਾ ਚਾਹੁੰਦਾ ਹੈਗਾ ਵੀ ਘੱਟ ਖਰਚਾ ਹੋਵੇ, ਠੀਕ ਹੈ, ਆਹ ਟਰੈਕਟਰ ਨਾਲ ਬਾਈ ਨਾਲ ਤੁਹਾਨੂੰ ਸੰਪਰਕ ਕਰਾਂ। ਵਧੀਆ ਹਾਲਤ 'ਚ ਪਿਆ ਹੈਗਾ, ਦੋ ਸਿਲੰਡਰ ਟਰੈਕਟਰ ਹੈਗਾ। ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਵਧੀਆ ਟਰੈਕਟਰ, ਮਤਲਬ ਕਲੱਚ, ਦੋ ਗੇਅਰ ਨੇ ਐਨ। ਖੜ੍ਹੇ ਮਾੜਾ ਇੱਕ ਮਿੰਟ, ਆਏ ਉਰੇ ਆ ਜੀ। ਹਲੋ, ਹਲੋ ਜੀ। ਲਓ ਜੀ, ਆ ਬਾਪੂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਪੂ ਜੀ, ਕਿਵੇਂ ਹੋ ਤੁਸੀਂ?
ਹਾਂਜੀ।
ਠੀਕ ਹੋ ਮਾਂ ਤੁਸੀਂ?
ਹਾਂਜੀ।
ਤੇਰਾ ਪਿੰਡ ਕਿਹੜਾ ਜੀ?
ਧੌਲਾ।
ਠੀਕ ਹੈ, ਟਰੈਕਟਰ ਤੁਸੀਂ ਸੇਲ ਕੀਤਾ ਜੀ, ਵੇਚਣਾ ਜੀ?
ਹਾਂਜੀ।
ਕਿੰਨੇ ਦਾ ਵੇਚਣਾ ਟਰੈਕਟਰ ਜੀ?
2.65 ਦਾ।
2.65 ਦਾ ਜੀ। ਕਿਹੜਾ ਮਤਲਬ ਜੇ ਤੁਹਾਨੂੰ ਕਿਸੇ ਨੇ ਤੁਹਾਡੇ ਕੋਲ ਪਿੰਡ ਆ ਕੇ ਮਿਲਣਾ ਹੋਵੇ, ਟਰੈਕਟਰ ਖਰੀਦਣਾ ਹੋਵੇ, ਤੁਹਾਡਾ ਕੋਈ ਸੰਪਰਕ ਨੰਬਰ ਦੇ ਦਿਓ ਸਾਨੂੰ ਜੀ।
80546 75452।
ਇੱਕ ਵਾਰੀ ਫੇਰ ਬੋਲ ਦਿਓ ਜੀ।
80546 75452।
ਜੇ ਬੰਦਾ ਕੋਈ ਤੁਹਾਡੇ ਨਾਲ ਸਿੱਧਾ ਸੰਪਰਕ ਕਰਕੇ ਆਉਂਦਾ ਤਾਂ ਤੁਸੀਂ ਉਹਨੂੰ ਕੀ ਰੇਟ ਤੇ ਲੈਸ ਲੂਸ ਕਰ ਦੋਗੇ ਕਿ ਇੱਕ ਰੇਟ ਤੇ ਅੜੇ ਰਹੋਗੇ?
ਨਾ ਜੀ, ਮਾਣ ਤਾਣ ਕਰ ਦਾਂਗੇ।
ਠੀਕ ਆ ਬਾਈ ਜੀ, ਲੈ ਵੀ ਬਾਈ ਨੇ ਕਿਹਾ ਬਾਬੇ ਨੇ, ਜੇ ਕੋਈ ਮਤਲਬ ਕਿ ਵੀਡੀਓ ਦੇਖ ਕੇ ਬਾਬੇ ਕੋਲੇ ਜਾਂਦਾ ਵੀ ਮੈਂ ਵੀਡੀਓ ਦੇਖ ਕੇ ਆਇਆਗਾ ਟਰੈਕਟਰ ਦੀ, ਤਾਂ ਬਾਬਾ ਕਹਿੰਦਾ 5-4000 ਰੁਪਏ ਆਪਾਂ ਰੇਟ ਘਟਾ ਦਾਂਗੇ। ਬਾਕੀ ਬਾਈ ਨਾਲ ਗੱਲ ਕਰਕੇ ਤੁਹਾਡਾ ਪਤਾ ਲੱਗ ਜੂ ਟਾਈਮ ਤੇ, ਰੇਟ ਦਾ ਟਾਈਮ ਤੇ ਹੋ ਜਾਂਦਾ ਸਾਰਾ ਕੁਝ। ਟਰੈਕਟਰ ਦੀ ਹਾਲਤ ਤੁਸੀਂ ਟਰੈਕਟਰ ਵੀਡੀਓ ਰਾਹੀਂ ਦੇਖ ਲਓ, ਜੇ ਤੁਹਾਨੂੰ ਪਸੰਦ ਆਉਂਦਾ। 2009 ਮਾਡਲ ਹੈਗਾ ਟਰੈਕਟਰ ਟਰੱਕ, ਤਾਂ ਕਿਸ ਹਰੇਕ ਬਾਈ ਨਾਲ ਸੰਪਰਕ ਕਰੀ। ਇੰਜਨ ਪੱਖੋਂ ਵੀ ਬੜਾ ਪੂਰਾ ਘੈਂਟ ਹੈਗਾ ਤੇ ਬਾਈ ਦੇ ਫੋਨ ਨੰਬਰ ਜਿਹੜਾ ਆਪਾਂ ਸਕਰੀਨ ਤੇ ਦਿੱਤਾ ਜਾਊਗਾ, ਤੁਸੀਂ ਬਾਈ ਨਾਲ ਸਿੱਧਾ ਸੰਪਰਕ ਕਰਕੇ ਟਰੈਕਟਰ ਦਾ ਸਾਰਾ ਕੁਝ ਆ ਜਿਹੜਾ ਕੁਝ ਲੈਣਾ ਹੋਇਆ, ਕਾਗਜ਼ ਕਾਰਵਾਈ ਬਾਬੇ ਨਾਲ ਕਰਕੇ ਸਾਰਾ ਕੁਝ ਟਰੈਕਟਰ ਦਾ ਆਪਦਾ ਮੁੱਲ ਪਾ ਸਕਦੇ ਹੋ। ਲੋ ਜੀ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਉਹ ਖੜਾ ਬਾਬਾ, ਬਾਬੇ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ।